ਮੇਰਾ ਨਾਮ ਕਰਮਜੀਤ ਸਿੰਘ ਪੁੱਤਰ ਹਰੀ ਸਿੰਘ ਮੈਂ ਇਸ ਪਿੰਡ ਦਾ ਹੀ ਵਸਨੀਕ ਕਮੁਸ਼ਕਾਬਾ ਦਾ ਜਿੰਮੇਤ ਕਰਨਾ ਲੱਗਿਆ ਹੋਇਆ ਕੀ ਕਹਿਣਾ ਚਾਹੁੰਦਾ ਤਰਨਾ ਬਾਰੇ ਤਰਨਾ ਅੱਜ ਦਾ ਨਹੀਂ ਲੱਗਿਆ ਹੋਇਆ ਤਰਨਾ ਤਾਂ ਮੇਰੇ ਹਿਸਾਬ ਨਾਲ ਸਾਲ ਤੇ ਤਕਰੀਬ ਹੋ ਗਿਆ ਸਾਡੇ ਪਿੰਡ ਦੇ ਬੰਦਿਆਂ ਨੂੰ ਹਰਾਸਮਿੰਟਰ ਹੁੰਦੇ ਹਨ ਕਿਉਂਕਿ ਸਾਡੇ ਪਿੰਡ ਜਿਹੜੀ ਕਿ ਫੈਕਟਰੀ ਲੱਗਦੀ ਆ ਜਿਹਦਾ ਨਾਮ ਕੈਂਸਰ ਫੈਕਟਰੀ ਹੋ ਗਿਆ ਇਹ ਸਾਰੇ ਪੰਜਾਬ ਦੇ ਵਿੱਚੇ ਵੈਸੇ ਰੌਲਾ ਪਿਆ ਹੋਇਆ ਬੋਟਾਂ ਦਾ ਟਾਈਮ ਆ ਹੁਣ ਸਾਰੇ ਪੰਜਾਬ ਦੇ ਵਿੱਚ ਥਾਂ ਥਾਂ ਜਿੱਥੇ ਜਿੱਥੇ ਫੈਕਟਰੀਆਂ ਲੱਗਦੀਆਂ ਨੇ ਧਰਨੇ ਲੱਗਦੇ ਨੇ ਕਿਵੇਂ ਸਾਡੇ ਪਿੰਡ ਦੇ ਬਾਹਰਲੇ ਪਿੰਡਾਂ 'ਚ ਜਿੱਥੇ ਫੈਕਟਰੀਆਂ ਲੱਗੀਆਂ ਜਾ ਕੇ ਦੇਖਿਆ ਹੈ ਵੀ ਇਹ ਪ੍ਰਦੂਸ਼ਣ ਬਹੁਤ ਕਰਦੀ ਆ ਤੇ ਗੰਦਗੀ ਮੱਖੀਆਂ ਬਹੁਤ ਆਉਂਦੀਆਂ ਨੇ ਪਿੰਡ 'ਚ ਬਿਮਾਰੀਆਂ ਫੈਲਣਗੀਆਂ ਇਹਦੇ ਕਰਕੇ ਸਾਡੇ ਪਿੰਡਦਿਆਂ ਨੇ ਧਰਨਾ ਲਾਇਆ ਹੋਇਆ ਵੀ ਇਹ ਫੈਕਟਰੀ ਬੰਦ ਕੀਤੀ ਜਾਵੇ ਪਤਾ ਨਾ ਲੱਗਿਆ ਹੁੰਦਾ ਕਿ ਸੁਣੀ ਕਿਉਂ ਨਹੀਂ ਜਾ ਰਹੀ ਚਲਕੇ ਇੰਨੀ ਵਾਰ ਮੰਗਾ ਰੱਖ ਚੁੱਕੇ ਆ ਪ੍ਰਸ਼ਾਸਨ ਨੂੰ ਮਿਲ ਚੁੱਕੇ ਪਤਾ ਨਹੀਂ ਕੀ ਗੱਲ ਹੈ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਦਾ ਬਹੁਤ ਵਧੀਆ ਨਾਅਨ ਸੀਗਾ ਲੋਕਾਂ ਨੇ ਬੜੀ ਰੀਜ ਨਾਲ ਵੋਟਾਂ ਪਾਈਆਂ ਨੇ ਬਈ ਸਰਕਾਰ ਵਧੀਆ ਬਣ ਗਈ ਲੋਕਾਂ ਦੀਆਂ ਗੱਲਾਂ ਸੁਣੂ ਪਰ ਹਜੇ ਤੱਕ ਸਾਡੇ ਪਿੰਡ ਦੇ ਵਿੱਚ ਨਾ ਕੋਈ ਰਾਜਨੀਤਿਕ ਬੰਦਾ ਆਇਆ ਨਾ ਕੋਈ ਸਰਕਾਰ ਦੇ ਤਰਫ ਤੇ ਕਿਸੇ ਨੇ ਉਹ ਕਰੀਆ ਗੱਲਬਾਤ ਕੋਈ ਇਸ ਧਰਨੇ ਨੂੰ ਹਟਾਉਣ ਦੀ ਨਾ ਸਾਡੀ ਮਦਦ ਕਰਨ ਦੀ ਤੇ ਇੱਕ ਪ੍ਰਸ਼ਾਸਨ ਜਰੂਰ ਫਿਰਦਾ ਰਿਹਾ ਪ੍ਰਸ਼ਾਸਨ ਵੀ ਇਹੀ ਗੱਲ ਕਹਿੰਦਾ ਰਿਹਾ ਕਿ ਇਨੂੰ ਲੱਗ ਜਾਣ ਦੋ ਬਾਅਦ ਇਹਦੇ ਨੁਕਸਾਨ ਹੋਏ ਫੇਰ ਅਸੀਂ ਦੇਖਾਂਗੇ ਫੇਰ ਕੀ ਨੇ ਦੇਖਣੇ ਨੇ ਪੰਜਾਬ ਸਰਕਾਰ ਨੇ ਅੱਜ ਤੱਕ ਕੋਈ ਕਿਸੇ ਦੀ ਨਹੀਂ ਆ ਕੇ ਸੁਣੀ ਹੁਣ ਇਹ ਧਰਨਾ ਕੱਤਾ ਚੱਲੇਗਾ ਇਹ ਧਰਨਾ ਤਾਂ ਜੀ ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ ਉਹਨਾਂ ਚਿਰ ਸਾਡੇ ਪਿੰਡਦਿਆਂ ਨੇ ਮਤਵਲ ਕਸਮ ਲੈਵਲ ਦੇ ਕੰਮ ਕਰ ਲਿਆ ਕਸਮੇ ਖਾਲੀ ਵੀ ਅਸੀਂ ਬਹੁਤ ਸਿਆਣੇ ਬੰਦੇ ਨੇ ਜਿਹੜੇ ਬਜ਼ੁਰਗ ਨੇ ਬੈਠੇ ਮਾਤਾਂ ਬੈਠੀਆਂ ਨੇ ਜਵਾਨ ਬੈਠੇ ਨੇ ਆਪਣੇ ਕੰਮਕਾਰ ਛੱਡੀ ਬੈਠੇ ਨੇ ਵੀ ਉਹਨਾਂ ਚਿਰ ਅਸੀਂ ਧਰਨਾ ਨਹੀਂ ਚੱਕਣਾ ਜਿੰਨਾ ਚਿਰ ਇਹ ਫੈਕਟਰੀ ਨਹੀਂ ਬੰਦ ਹੁੰਦੀ ਨ ਲਗਾਇਆ ਹੋਇਆ ਇਹਦੇ ਬਾਰੇ ਕੀ ਕਹਿਣਾ ਇਹ ਜੀ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਧਰਨਾ ਲਾ ਚੁੱਕੇ ਹਾਂ ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ ਹੁਣ ਅਸੀਂ ਇਸ ਕਰਕੇ ਫੈਕਟਰੀ ਦੇ ਅੱਗੇ ਮੇਨ ਗੇਟ ਤੇ ਹੀ ਪੱਕਾ ਧਰਨਾ ਲਗਾ ਦਿੱਤਾ 4 ਤਰੀਕ ਤੋਂ ਜਿਵੇਂ ਕਿ ਪਹਿਲਾਂ ਵੀ ਦੋ ਤਿੰਨ ਧਰਨਾ ਲਗਾ ਚੁੱਕੇ ਹੋ ਤੇ ਕਿਸੇ ਨੂੰ ਕੋਈ ਸਾਡੀ ਸੁਣਦਾ ਨਹੀਂ ਹੈਗਾ ਹੁਣ ਤੁਹਾਨੂੰ ਕਿਵੇਂ ਲੱਗਦਾ ਕਿ ਜੇ ਫੈਕਟਰੀ ਦੇ ਸਾਹਮਣੇ ਲਾਇਆ ਧਰਨਾ ਹੁਣ ਕਿਵੇਂ ਸੁਣੀ ਜਾਊਗੀ ਸੁਣੀ ਜਾਊਗੀ ਜੀ ਕੋਈ ਗੱਲੀ ਹੌਲੀ ਹੌਲੀ ਕਰਦੇ ਹੁਣ ਵੋਟਾਂ ਵੀ ਅੱਗੇ ਵੋਟਾਂ ਆ ਰਹੀਆਂ ਨੇ ਜੀ ਅਸੀਂ ਹੋਰ ਵੀ ਕਈ ਵਿਚਾਰਾ ਕਰ ਰਹੇ ਹਾਂ ਅਸੀਂ ਆੜ ਵਾਲੇ ਸਾਰੇ ਪਿੰਡਾਂ ਵਿੱਚ ਜਿਹਨੇ ਉਸ ਕਰਦਾ ਅਸੀਂ ਲਗਭਗ ਵੋਟਾਂ ਦਾ ਬਾਈਕਟ ਕਰ ਦਈਏ ਵੀ ਕਿਸੇ ਨੂੰ ਵੋਟ ਪਾਉਣੀ ਨਹੀਂ। ਪਰ ਇਹ ਤਾਂ ਤੁਹਾਨੂੰ ਕੀ ਸਰਕਾਰ? ਕਿ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਕੋਈ ਤੁਹਾਡੇ ਉੱਪਰ ਰਾਜਨੀ ਲੀਡਰ ਆਉਂਦੇ ਨੇ, ਨੇਤਾ ਆਉਂਦੇ ਨੇ। ਹਾਂਜੀ। ਤਾਂ ਕੀ ਤੁਸੀਂ ਕੋਈ ਕਿਸੇ ਦਾ ਕੋਈ ਤੁਹਾਡਾ ਗੱਹਿ ਕੇ ਜਾਂਦਾ ਵੀ ਤੁਹਾਡੀ ਫੈਕਟਰੀ ਬੰਦ ਕਰਾਵਾਂਗੇ ਜਾਂ ਸੱਤਾਧਾਰੀ ਪਾਰਟੀ ਕੋ ਕਹਿੰਦੀ ਹੋ? ਨਹੀਂ ਸਾਡੇ ਕੋਲ ਆਉਂਦੇ ਨਹੀਂ ਜੀ ਇੱਕ ਦੋ ਇੱਕ ਦੋ ਪਾਰਟੀਆਂ ਦੇ ਲਈ ਡਰਾਏ ਨੇ। ਅਸੀਂ ਬਰ ਉਹਨਾਂ ਨੂੰ ਜਿਹੜੀ ਸਟੇਜ ਤੇ ਨਹੀਂ ਬੋਲਣ ਦਿੰਦੇ ਜੀ। ਅਸੀਂ ਆਪਣੇ ਉਹਨਾਂ ਨੂੰ ਕਹਿੰਦੇ ਹਾਂ ਸਾਡੇ ਵਿੱਚ ਬੈਠ ਕੇ ਵਿਚਾਰ ਦਿਓ ਤੁਸੀਂ। ਜਿਹੜਾ ਸਾਨੂੰ ਜੇ ਮੰਨ ਲਓ ਅਸੀਂ ਵੋਟਾਂ ਪਾਵਾਂਗੇ ਮੰਨ ਲਓ ਇਹ ਜੀ ਗੱਲ ਹੈ ਜਿਹੜਾ ਸਾਨੂੰ ਲੱਗਿਆ ਵੀ ਸਾਡਾ ਕੰਮ ਕੋਈ ਕਰਵਾ ਸਕਦਾ ਸਾਡੇ ਸਹੀ ਗੱਲ ਕਰਦਾ ਅਸੀਂ ਪਾਵੀ ਦਵਾਂਗੇ ਨਹੀਂ ਪੱਕਾ ਬਾਈਕਾਟ ਹੋਊਗਾ ਜੀ ਸਾਰਿਆਂ ਦਾ ਇਹਨਾਂ ਦੇ ਧਰਨ ਲਗਾਇਆ ਹੋਇਆ ਹੈ ਕਿ ਕੋਈ ਤੁਹਾਡੇ ਧਰਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੋਈ ਜੀ ਕੁਝ ਹੋ ਰਿਹਾ ਸਾਜ਼ਿਸ਼ ਹੋ ਰਹੀ ਹੈ ਕੁਝ ਵੀ ਅਜੇ ਤੱਕ ਤਾਂ ਕੋਈ ਐਡੀ ਗੱਲ ਨਹੀਂ ਕੋਈ ਹੋਈ ਜੀ ਮੰਨ ਲਓ ਅਸੀਂ ਨਹੀਂ ਪਤਾ ਲੱਗਿਆ ਮੰਨ ਲਓ ਸਾਡੇ ਆਪ ਸਤਾਰਕਾਂ ਸੀ ਪੂਰਾ ਜੇ ਕੋਈ ਗਲਤ ਗੱਲ ਹੋ ਜਾਂਦੀ ਹੈ ਅਸੀਂ ਉਹਦਾ ਜਦੇ ਧਿਆਨ ਕਰਦੇ ਹਾਂ ਕੀ ਨਾਮ ਹੈ ਤੁਹਾਡਾ ਮੈਂ ਸੰਤੋਖ ਸਿੰਘ ਨਾਗਰਾ ਕਿਸਾਨ ਨਿਯੋਜਕਾ ਕਮੇ ਪੰਜਾਬ ਜਿਹਦਾ ਪ੍ਰਸ਼ਾਸਨ ਲੁਧਿਆਣਾ ਮੈਂ ਕਹੇ ਲੱਜੇ ਧਰਨਾ ਲਗਾਇਆ ਹੋਇਆ ਪਿੰਡ ਮੁਸਲਾਬਾ ਦੇ ਵਿੱਚ ਕੀ ਕਹਿਣਾ ਚਾਹੁੰਦੇ ਜਿਹਦੇ ਵਿੱਚ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਤਕਰੀਬਨ ਸੌਣ ਦੇ ਵਿੱਚ ਆਉਂਦਾ ਵੀ 40-41 ਫੈਕਟਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਲੱਗ ਰਹੀਆਂ ਨੇ ਇਹ ਇਹਦਾ ਨਾਮ ਅਸੀਂ ਦਿੱਤਾ ਕੈਂਸਰ ਫੈਕਟਰੀ ਜਿੱਥੇ ਵੀ ਇਹ ਲੱਗਣੀ ਸ਼ੁਰੂ ਹੋ ਗਈ ਔਰ ਜਿਹੜੀ ਵੀ ਫੈਕਟਰੀ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ ਜਿਵੇਂ ਕਹਿੰਦੇ ਰਾਜੀ ਰਾਜਪੂਤਾਂ ਦੇ ਵਿੱਚ 2 ਸਾਲ ਪਹਿਲਾਂ ਉਹਦਾ ਸ਼ੁਰੂ ਕੰਮ ਹੋਇਆ 2 ਸਾਲ ਨੂੰ तकरीबन ਵਰਕ ਕਰਦੀ ਰਹੇ ਹੋਗੇ ਜਦੋਂ ਹੌਲੀ ਹੌਲੀ ਪਿੰਡ ਦੇ ਵਿੱਚ ਉਹਦਾ ਅਫੈਕਟ ਪੈਣਾ ਸ਼ੁਰੂ ਹੋਇਆ ਉਹਨੇ ਨੁਕਸਾਨ ਕਰਨਾ ਸ਼ੁਰੂ ਕਰ ਦਿੱਤਾ ਅੱਜ ਦਿਨ ਜਾ ਕੇ ਦੇਖ ਲਓ ਉਹ ਫੈਕਟਰੀ ਦੇ ਮੂਹਰੇ ਵੀ ਧਰਨਾ ਲੱਗੇ ਆਇਆ ਦੋ ਦਿਨ ਹੋ ਗਏ ਸਾਰਾ ਇਲਾਕਾ ਉੱਥੇ ਇਕੱਠਾ ਹੋ ਚੁੱਕਿਆ ਉਸ ਕਰਕੇ ਜਿਹੜੀ ਇਹ ਫੈਕਟਰੀ ਹੈ ਪਿੰਡ ਮੁਸ਼ਕਾ ਦੇ ਵਿੱਚ ਲੱਗ ਰਹੀ ਹੈ ਇਹ ਵੀ ਅਸੀਂ ਭਰਾ ਨੂੰ ਬਹੁਤ ਬੇਨਤੀਆਂ ਕਰਦੇ ਆਂ ਕਈ ਦਿਨਾਂ ਤੋਂ ਇੱਥੇ ਧਰਨਾ ਲੱਗਿਆ ਪਹਿਲਾਂ ਇਹਨਾਂ ਨੇ ਥੋੜਾ ਜਿਹਾ ਹਾਈਵੇ ਦੀ ਵੀ ਲਾਇਆ ਸੀਗਾ ਤੇ ਉਹਨਾਂ ਕੋਈ ਕਿਸੇ ਪ੍ਰੋਬਲਮ ਕਰਕੇ ਉੱਥੋਂ ਇਹਨਾਂ ਨੇ ਝੁਕ ਲਿਆ ਪਰ ਹੁਣ ਅਸੀਂ ਜਿਹੜਾ ਇੱਥੇ ਧਰਨਾ ਲਾਇਆ ਹੈ ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਇਹਦੇ ਵਿੱਚ ਦਸ ਚੁੱਕੀਆਂ ਨੇ ਪੂਰਾ ਨਗਰ ਪੂਰਾ ਇਲਾਕਾ ਕਈ ਪਿੰਡਾਂ ਦੇ ਲੋਕ ਇਹ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਫੈਕਟਰੀ ਬੰਦ ਰਹੀ ਹੈ ਅਜੇ ਦੁੱਲੇ ਵੇੜਾਂ ਦਾ ਮੇਰਾ ਦਾ ਕੁਝ ਨਹੀਂ ਵਿਗੜਿਆ ਇਹ ਭਰਾ ਨੂੰ ਵੀ ਅਸੀਂ ਰੋਜ਼ ਹਰ ਰੋਜ਼ ਇੱਥੇ ਜਦੋਂ ਬੋਲਦੇ ਆ ਬੇਨਤੀ ਕਰਦੇ ਆ ਵੀ ਇਹਨੂੰ ਇ ਇਹਨੂੰ ਅਸੀਂ ਨਹੀਂ ਚੱਲਣ ਦਵਾਂਗੇ। ਅਖਰ ਜਿਵੇਂ ਕਿ ਬਹੁਤ ਵਾਰ ਪਹਿਲਾਂ ਤਾਂ ਨਾਲ ਲੱਗ ਚੁੱਕਿਆ। ਪ੍ਰਸ਼ਾਸਨ ਨੂੰ ਮਿਲ ਵੀ ਚੁੱਕੇ ਨੇ, ਸੈਕਟਰੀ ਦੇ ਲਾਗੇ ਮਿਲਿਆ ਜਾ ਚੁੱਕਿਆ। ਪਰ ਕੋਈ ਮੰਗ ਪੂਰੀ ਨਹੀਂ ਹੋਈ। ਉਹਨਾਂ ਨੂੰ ਕੀ ਲੱਗਦਾ ਕਿ ਹੁਣ ਜੇ ਧਰਨਾ ਲੱਗੇਗਾ ਤਾਂ ਕੋਈ ਮੰਗ ਪੂਰੀ ਹੋਵੇਗੀ? ਇਹਦੇ ਆਰੋ ਧਰਨੇ ਉਹ ਗੱਲਾਂ 'ਚ ਬਹੁਤ ਫਰਕ ਹੈ। ਜੀ ਫਰਕ ਹੈ। ਅਸੀਂ ਹੁਣ ਡਟ ਗਏ ਕਿਸਾਨ ਜਥੇਬੰਦੀਆਂ ਪਹਿਲਾਂ ਇਹ ਪਿੰਡ ਦੇ ਜਿਹੜੇ ਨਗਰ ਦੇ ਲੋਕਾਂ ਨੇ ਇਹ ਫੈਸਲਾ ਲਿਆ ਸੀ। ਨਹੀਂ ਇੱਕ ਜਥੇਬੰਦੀ ਬੈਠੀ ਸੀ। ਚਲੋ ਉਹਨਾਂ ਨੇ ਵੀ ਗਲਤ ਫੈਸਲਾ ਮੈਂ ਤਾਂ ਪਹਿਲੇ ਹੀ ਮੰਨਿਆ ਸੀ ਗਲਤ ਫੈਸਲਾ। ਉਹ ਜਥੇਬੰਦੀ ਨੂੰ ਇਹ ਵਿਚਾਰ ਮਸਲਾ ਗੰਭੀਰ ਹੈ ਤੇ ਨੂੰ ਅਸੀਂ ਕਿਸੇ ਵੀ ਕੀਮਤ ਤੇ ਅਸੀਂ ਡਟ ਗਏ ਨਹੀਂ ਪਿੱਛੇ ਹਟਾਂਗੇ ਤੁਹਾਨੂੰ ਦਾਅਵੇ ਨਾਲ ਕਹਿੰਦਾ ਫੈਕਟਰੀ ਬੰਦ ਹੋਊਗੀ ਅੱਜ ਹੋ ਜਾ ਕੱਲ ਹੋ ਜਾ ਅਸੀਂ ਤਾਂ ਬਾਰ ਬਾਰ ਕਹਿੰਦੇ ਆ ਵੀ ਕਿਉਂ ਨੁਕਸਾਨ ਕਰਦੇ ਆ ਲੋਕਾਂ ਦਾ ਨੁਕਸਾਨ ਐਂਡ ਦੋ ਸਵਾ ਚੌਨਾ ਦਾ ਦੌਰ ਚੱਲ ਰਿਹਾ ਹੈ ਰਾਜਨੀਤੀ ਪਾਰਟੀਆਂ ਆ ਰਹੀਆਂ ਨੇ ਕੀ ਸੁਣਾਂਗਾ ਅਸੀਂ ਇਹ ਤਾਂ ਤਕਰੀਬਨ ਮੈਂ ਕੱਲ ਉਹਨਾਂ ਦੀ ਵਿਚਾਰ ਸੋਣੀ ਮੀਤਿੰਗ ਹੋਈ ਹੈ ਵੀ ਪਿੰਡ ਨੇ ਵਾਈ ਕੱਟ ਕਰ ਦਿੱਤਾ ਇਲੈਕਸ਼ਨ ਦਾ ਇੱਕ ਬਹੁਤ ਵੱਡਾ ਲੋਕਤੰਤਰ ਨੂੰ ਕਲੰਕ ਲੱਗਿਆ ਜਿਹੜਾ ਕੱਲ ਇਹਨਾਂ ਲੋਕਾਂ ਨੇ ਦੁਖੀ ਹੋ ਕੇ ਫੈਸਲਾ ਲਿਆ ਹੈ ਕੋਈ ਐਵੇਂ ਫੈਸਲਾ ਨਹੀਂ ਹੈਗਾ ਬਹੁਤ ਵੱਡੀ ਗੱਲ ਹੈ ਇਲੈਕਸ਼ਨਾਂ ਹੋਣ ਲੋਕਤੰਤਰ ਦੇ ਲੋਕ ਕਹਿੰਦੇ ਆਲੇ ਜਿਹੜੇ ਵੋਟਾਂ ਮੰਗਦੇ ਫਿਰਦੇ ਨੇ ਸਾਰੇ ਪਿੰਡ ਨੇ ਕਿ ਸ਼ਾਇਦ ਇਲਾਕਾ ਉਧਰ ਅਧਨਰਾੜੀ ਵਿੱਚ ਵੀ ਇਹੀ ਕੁਝ ਹੋਇਆ ਉੱਥੇ ਬਹੁਤ ਸਾਰੇ ਪਿੰਡਾਂ ਨੇ ਵੋਟਾਂ ਦਾ ਬਾਈਕਾਟ ਕਰਤਾ